ਸਰਕਾਰ ਦੇ ਵੱਲੋਂ ਖੇਤੀਯੋਗ ਜ਼ਮੀਨ ਨੂੰ ਐਕਵਾਇਰ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜ਼ਬਰਨ ਉਹਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਬਰਨਾਲਾ ਸਥਿਤ ਗਰਚਾ ਰੋਡ ਤੇ ਬਠਿੰਡਾ ਬਾਈਪਾਸ ਦੇ ਕੋਲ ਤਿੰਨ ਸੌ ਸਤਾਰਾਂ ਏਕੜ ਜ਼ਮੀਨ ਕਿਸਾਨਾਂ ਦੀ ਸਹਿਮਤੀ ਤੇ ਬਿਨਾਂ ਐਕਵਾਇਰ ਕੀਤੀ ਜਾ ਰਹੀ ਹੈ। ਇਸ ਤੇ ਹੀ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਖੇਤਾਂ ਦੇ ਜ਼ਰੀਏ ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ ਅਤੇ ਉਹ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣਗੇ। ਕਿਸਾਨਾਂ ਨੇ ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਹਾਈ ਕੋਰਟ ਜਾਣ ਦੀ ਵੀ ਚੇਤਾਵਨੀ ਦਿੱਤੀ ਹੈ।
ਅੱਜ ਆਉਣ ਦਾ ਮਕਸਦ, ਜਿਵੇਂ ਤੁਹਾਨੂੰ ਪਤਾ ਹੈ, ਪਿਛਲੇ ਦਿਨ ਅਖਬਾਰਾਂ ਦੇ ਵਿੱਚ ਪੜ੍ਹਿਆ, ਇੱਕ ਕੋਈ ਇਸ਼ਤਿਹਾਰ ਵੀ ਪਬਲਿਸ਼ ਹੋਇਆ ਵੀ ਜਿਹੜੀ ਇੱਥੇ ਤਿੰਨ ਸੌ ਸਤਾਰਾਂ ਏਕੜ ਜਿਹੜੀ ਜ਼ਮੀਨ ਅਕਵਾਇਰ ਕਰਕੇ ਉਹ 'ਚ ਕਲੋਨੀ ਕੱਟਣੀ ਆ ਪੁੱਡਾ ਨੇ ਪੁੱਡਾ ਨੇ ਪੁੱਡਾ ਨੇ ਤੇ ਉਹਦੇ ਸੰਬੰਧੀ ਜਿਹੜਾ ਮੈਂ ਅੱਜ ਜਿਹੜੇ ਸਾਡੇ ਉੱਥੇ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨਾਲ ਡੀਸੀ ਦਫ਼ਤਰ ਪਹੁੰਚੇ, ਉਹਨਾਂ ਦੀ ਸਮੱਸਿਆ ਨੂੰ ਲੈ ਕੇ ਡੀਸੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਦੱਸਣ ਆਇਆ ਵੀ ਜਿਹੜੀਆਂ ਇੱਥੇ ਜਿਹੜੀ ਕਲੋਨੀ ਦੀ ਲੋੜ ਨਹੀਂ ਹੈ, ਇੱਥੇ ਪਹਿਲਾਂ ਹੀ ਆਲਰੇਡੀ ਇਤਨੀਆਂ ਇੰਨੀਆਂ ਕਲੋਨੀਆਂ ਨੇ ਜੋ ਉਹਨਾਂ ਦੀ ਉਹ ਨਹੀਂ ਪੂਰੀਆਂ ਡਿਵੈਲਪ ਹੋਈਆਂ। ਜਿਹੜੀਆਂ ਸ਼ਹਿਰ ਦੇ ਪੌਚ ਏਰੀਏ ਦੇ ਵਿੱਚ ਦੋ ਦੋ ਚਾਰ ਕਲੋਨੀਆਂ ਨੇ ਜਿੱਥੇ ਅਜੇ ਤੱਕ ਕੋਈ ਮਕਾਨ, ਕੋਈ ਕੋਠੀ ਨਹੀਂ ਬਣੀ। ਸ਼ਹਿਰ ਦੇ ਆਊਟਰ ਤੇ ਵੀ ਕਾਫੀ ਚੰਗੀਆਂ ਚੰਗੀਆਂ ਕਲੋਨੀਆਂ ਕੱਟੀਆਂ ਗਈਆਂ। ਤੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਕੀ ਆ ਵੀ ਕਿਸਾਨਾਂ ਨੂੰ ਇਹਦੇ ਵਿੱਚ ਕੋਈ ਜਿਹੜਾ ਉਹਨਾਂ ਨੂੰ ਵੀ ਜੇ ਕਿਸੇ ਦੀ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ ਤਾਂ ਉਹਨੂੰ ਹੁੰਦਾ ਵੀ ਚਲੋ ਅੱਗੇ ਜਾ ਕੇ ਕੋਈ ਜ਼ਮੀਨ ਲਈ ਜਾਂਦੀ ਹੈ, ਤਾਂ ਇਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਪੈਸੇ ਦੇਣ ਦੀ ਪ੍ਰੋਵੀਜ਼ਨ ਵੀ ਹੈ ਨਹੀਂ ਇਸ ਸਕੀਮ ਦੇ ਵਿੱਚ। ਤਾਂ ਜਦੋਂ ਤੱਕ ਡਿਵੈਲਪ ਹੋਣੀ ਆ ਤਾਂ ਉਦੋਂ ਤੱਕ ਜਿਹੜੇ ਉਹਨਾਂ ਨੂੰ ਬੜੀਆਂ ਸਮੱਸਿਆਵਾਂ ਨਾਲ ਜੂਝ- ਜੂਝਣਾ ਪਊਗਾ। ਮੇਨ ਗੱਲ ਕੀ ਹੈ ਵੀ ਇੱਥੇ ਕਲੋਨੀ ਦੀ ਸਾਨੂੰ ਲੋੜ ਹੀ ਨਹੀਂ, ਤਾਂ ਜਿਹੜੀ ਇੱਕ ਸਾਡੀ ਉਪਜਾਊ ਜ਼ਮੀਨ ਆ ਜਿੱਥੇ ਕਿਸਾਨ ਆਪਣਾ ਖੇਤੀ ਕਰਕੇ ਆਪਣਾ ਪਰਿਵਾਰ ਪਾਲ ਰਿਹਾ, ਤਾਂ ਉਹ ਉਹਨਾਂ ਨੂੰ ਉਹਦਾ ਵਿਰੋਧ ਦੇ ਵਿੱਚ ਅਸੀਂ ਇੱਥੇ ਆਏ ਹਾਂ ਵੀ ਉਹ ਜਿਹੜੀ ਜ਼ਮੀਨ ਅਸੀਂ ਕਿਸੇ ਹੱਦ ਦੇ ਵਿੱਚ ਵੀ ਜਿਹੜੀ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ।